ਹੈਲੋ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਲੋ ਜੀ, ਦਿਨ ਹੈਗਾ ਐਤਵਾਰ ਦਾ ਤੇ ਟਾਈਮ ਹੋ ਗਿਆ ਜੇ ਸਾਢੇ ਚਾਰ ਤੇ ਭੁੱਖ ਲੱਗੀ ਹੋਈ ਆ। ਦੁਪਹਿਰ ਦੀ ਰੋਟੀ ਕੁਛ ਨਹੀਂ ਖਾਧਾ ਤੇ ਹੁਣ ਦਿਮਾਗ 'ਚ ਆਏਗਾ ਕਿ ਕੀ ਬਣਾਈਏ, ਕੀ ਬਣਾਈਏ, ਤੇ ਆਪਾਂ ਸਭ ਤੋਂ ਸੌਖਾ ਤਰੀਕੇ ਵਾਲਾ ਸਮਾਨ ਬਣਾਉਣ ਲੱਗੇ ਆ, ਚੀਲਾ। ਚੀਲਾ, ਵੇਸਣ ਦਾ ਚੀਲਾ ਬਣਾਉਣ ਲੱਗੇ ਆ। ਤੇ ਮੇਰੇ ਦੋਸਤੋ ਜੁੜੇ ਰਹੋ। ਜਿਹੜੇ ਮੇਰੇ ਵੀਰ ਭਰਾ ਮੇਰੇ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਨਹੀਂ ਕਰਦੇ, ਉਹ ਸਾਰੇ ਜਿਹੜੇ ਕਰਨਾ ਤੇ ਸ਼ੇਅਰ ਵੀ ਕਰੋ, ਕਮੈਂਟ ਕਰੋ ਤੇ YouTube ਵਾਲਾ ਚੈਨਲ ਮੇਰਾ ਸਬਸਕ੍ਰਾਈਬ ਕਰ ਦਿਓ ਸਾਰੇ ਜਣੇ। ਤੇ ਆਜੋ ਬਈ, ਤੁਹਾਨੂੰ ਚੀਲਾ ਬਣਾਉਣਾ ਸਿਖਾਉਂਦੇ ਆ। ਆਪਣੇ ਕੋਲ ਸਿਰਫ ਪਿਆਜ਼, ਵੇਸਣ ਹੈ, ਹੋਰ ਕੁਝ ਨਹੀਂ ਹੈਗਾ। ਸੋ ਇਸ ਕਰਕੇ ਆਪਾਂ ਇਹਨੂੰ ਛੋਟਾ ਛੋਟਾ ਪਹਿਲਾਂ ਪਿਆਜ਼ ਕੱਟਣਾ ਆ। ਛੋਟਾ ਛੋਟਾ ਪਿਆਜ਼ ਕੱਟਣ ਤੋਂ ਬਾਅਦ ਚੋਂ ਆਪਾਂ ਇਹਨੂੰ ਸਾਰੇ ਮਿਕਸਚਰ ਜਿਹਾ ਬਣਾ ਲਾ ਜੀ। ਸੋ ਮਿਕਸਚਰ ਬਣਾ ਕੇ ਤੇ ਆਪਾਂ ਘੋਲ ਜਿਹਾ ਤਿਆਰ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਇਹਨਾਂ ਦਾ ਮੇਲ ਕਰਾਉਣਾ, ਇੱਕ ਦੂਜੇ ਨਾਲ ਮੇਲ ਕਰਾਉਣਾ, ਇਹਨਾਂ ਦਾ ਮੇਲ ਕਰਾਉਣਾ ਆਪਾਂ ਇਹਨਾਂ ਦਾ ਤਵੇ ਤੇ ਸੂਈ 'ਚ ਹੀ ਰੱਖਣਾ ਹੈ।
ਤੇ ਤੁਹਾਨੂੰ ਵੀ ਮਿੱਤਰੋ ਆਹੀ ਸਲਾਹ ਆ, ਜੇ ਤੁਸੀਂ ਆਪਣੇ ਯਾਰ ਦੋਸਤਾਂ ਨਾਲ ਬਾਹਰ ਕਿਤੇ ਫਲੈਟ 'ਚ ਰਹਿੰਦੇ ਹੋ ਤੇ ਤੁਸੀਂ ਆਪਣੇ ਸਾਰੇ ਗੁਣ ਕੁਕਿੰਗ ਵਾਲੇ ਲੁਕੋ ਕੇ ਰੱਖਣੇ ਨੇ ਤਾਂ ਕਿ ਤੁਹਾਨੂੰ ਬੈਠੇ ਬਗਾਏ ਪ- ਪ- ਪੱਕੀ ਰੋਟੀ ਮਿਲ ਜੇ।
ਦੇਖ ਲਓ ਬਾਈ, ਕੋਈ ਨਾ ਪੁੱਤ, ਮੁੰਡਾ ਨੂੰ ਪਤਾ ਲੱਗ ਗਿਆ ਹੁਣ ਤਾਂ ਜਿਹੜਾ ਕੰਮ
ਤੇ ਹੁਣ ਇਹ ਪਤਾ ਲੱਗ ਗਿਆ ਇਹਨਾਂ ਨੂੰ, ਆਪਾਂ ਨੂੰ ਕੰਮ ਕਰਨੇ ਪੈਣੇ ਨੇ। ਦੱਸੋ ਭਾਈ ਕੀ ਕਰੀਏ?
ਉਹ ਚੌਲ ਸਾਰੇ ਇਹਨੂੰ
ਆਪਣੇ ਯਾਰਾਂ ਦੋਸਤਾਂ ਨੂੰ ਟੈਗ ਕਰਨਾ ਜਿਹੜੇ ਮੇਰੇ ਵਾਲੇ ਕੰਮ ਕਰਦੇ ਨੇ। ਤੇ
ਤੇਰੇ ਨਾਲ ਕਿਹੜੇ ਕੰਮ?
ਆਹੀ ਬਹਾਨੇ ਲਾਉਣ ਵਾਲੇ।
ਆਹੀ ਬਹਾਨੇ ਲਾਉਣ ਵਾਲੇ, ਆਪਣੇ ਬਹਾਨੇ ਲਾਉਣ ਵਾਲੇ ਦੋਸਤ ਨੂੰ ਸੈਂਡ ਆਹ ਵੀਡੀਓ ਸ਼ੇਅਰ ਕਰੋ ਜਾ ਕੇ ਤੇ ਉਹਨੂੰ ਨਵੇਂ ਨਵੇਂ ਤਰੀਕੇ ਦੱਸੋ ਉਹਨਾਂ ਤੋਂ ਕੰਮ ਕਰਾਉਣ ਵਾਸਤੇ।
ਹਾਂ,
ਲਾਹਨਤਾਂ ਪਾਓ ਉਹਨਾਂ ਨੂੰ, ਲਾਹਨਤਾਂ।
ਲਾਹਨਤਾਂ ਪਾਓ। ਪਰ ਮੈਂ ਤਾਂ ਲੱਗੇ ਕਰਨਾ, ਮੇਰੀ ਲਾਹਨਤਾਂ ਸਾਰੀ ਵੈਨਿਸ਼ ਹੋ ਗਈ।
ਇਹ ਤੇ ਕਰਦਾ, ਇਹ ਇਹ ਸਾਰੇ ਵੈਰਿਸ਼ ਹੋ ਗਏ ਤੇਰੇ ਦਾ। ਚੱਲ ਬਹੁਤ ਆ।
ਉਹ
ਇਹ ਸਾਡੇ ਫਲੈਟ ਦੇ ਵਿੱਚ ਬਾਬੇ ਵੀ ਹੈਗੇ ਆ ਜਿਹੜਾ ਰੱਬ ਦਾ ਨਾਂ ਲੈਂਦੇ ਆ, ਉਹ ਵੀ ਸ਼ਾਮ ਨੂੰ। ਇਹਦੇ ਇਹਦੀ ਇਹਦੀ ਸਵੇਰ ਹੁਣ ਹੋਈ ਹੈ। ਚਲੋ ਕੋਈ ਦਾ ਕੰਮ ਚੱਜਦਾ ਕਰਦਾ ਏ। ਥੋੜੀ ਸਾਡੇ ਫਲੈਟ ਦੇ ਵਿੱਚ ਸ਼ਾਂਤੀ ਆਵੇ। ਸ਼ਾਂਤੀ ਪਤਾ ਨਹੀਂ ਕਿੱਥੇ ਗਈ ਹੋਈ ਹੈ। ਆ ਇੱਧਰ ਹੈ, ਪੱਖਾ ਬੰਦ ਕਰ ਦੇ।
ਆ ਕੰਮ ਲੱਗ ਰਹੀ ਹੈ।
ਆ ਲਓ ਵੀ ਹਰਸ਼, ਤੈਨੂੰ ਕਿਹਾ ਸੀ ਚਾਹ ਤਾਂ ਮੈਂ ਆਪੇ ਬਣਾ ਲੂੰ ਪਤੰਦਰ ਦੇ, ਜਿਹੜਾ ਮੇਨ ਕੰਮ ਉਹ ਕਰ ਦੂੰ।
ਚਾਹ ਬਣਾਉਣ ਨੂੰ ਕਿਹਾ ਬਾਬੇ ਮੈਨੂੰ ਤੁਸੀਂ,
ਉਹ ਆਹ ਕੌਣ ਬਣਾਊਗਾ?
ਇਹ ਵੀ ਆਪੇ ਬਣਾਵਾਂਗੇ।
ਤੇ ਹਰਸ਼ ਬਣਾਉਣ ਲੱਗਾ ਜੀ ਮੇਰੇ ਦੋਸਤੋ ਚੀਲਾ। ਚੀਲਾ ਗੀਲਾ ਗੀਲਾ, ਇਹ ਗਿੱਲਾ ਗਿੱਲਾ ਬਣਾਉਂਗਾ ਕਿ ਸੁੱਕਾ ਸੁੱਕਾ?
ਬਹੁਤ ਬਹੁਤ ਆ ਰਹੀ ਹੈ,
ਬਹੁਤ ਆ, ਦੇਖ ਲੈ ਜ਼ਿਆਦਾ।
ਜ਼ਿਆਦਾ।
ਇਹ ਤਾਂ ਹੁਣ ਪੱਦੇ ਇਹਦੇ ਇਹਦੇ ਹੁਣ ਰੱਬ ਹੀ ਦੱਸੂਗਾ ਕਿ ਕੀ ਹੋ ਰਿਹਾ ਜੀ।
ਹੁਣ ਰੱਬ ਹੀ ਦੱਸਣਗੇ। ਯਾ ਯਾ ਇਹ ਨਹੀਂ ਫਿਰ ਸਭ ਕੁਝ ਆ ਜਾਏਗਾ। ਇਹ ਚ ਚੀਨੀ ਪਾ ਲਈਏ ਆਪਾਂ, ਮੈਂ ਕਹਿੰਦਾ
ਉਹ ਚੀਨੀ ਹਲੇ ਨਹੀਂ ਬਾਣੀ, ਹਲੇ ਇਹ ਚ ਲਾਚੀਆਂ ਪਾਉਣੀਆਂ, ਇਲਾਚੀ ਪਾਣੀ, ਇਲਾਚੀ ਜਿਹੜੀ ਕਹਿੰਦੇ ਬਾਰਾਂ ਸੌ ਰੁਪਏ ਕਿਲੋ ਹੈ।
ਲਾਈਚੀ ਨਾ ਰਾਹੁਲ ਦਾ ਕਿੰਨਾ ਪਾਣੀ
ਆਹ ਦੇਖੋ ਦੋਸਤੋ, ਮੈਂ ਸੋਚਦਾ ਸੀ ਇਹਨੂੰ ਆਉਂਦਾ ਬਣਾਉਣਾ, ਪਰ ਆਉਂਦਾ ਇਹਨੂੰ ਵੀ ਹੈ ਨਹੀਂ ਕੁਛ।
ਆਉਂਦਾ ਭਾਜੀ ਮੈਨੂੰ।
ਆਉਂਦਾ
ਆਹ ਦੇਖੋ ਉਹ ਧਰਿਆ
ਉਹ ਤਾਂ ਕੁਛ ਨਹੀਂ ਰਿਹਾ, ਇਹ ਤਾਂ ਮੈਨੂੰ ਲੱਗਦਾ ਕੀ ਕੁਛ ਪੇਸਟ।
ਲੈ ਬਣ ਗਿਆ, ਪੇਸਟ ਬਣ ਗਿਆ ਆਪਣਾ।
ਹਲੇ ਪਾਣੀ ਪਾ।
ਪਾਨਾ ਪਾਣੀ ਉਹ ਹੌਲੀ ਹੌਲੀ ਮਿਕਸ ਹੋ ਰਿਹਾ ਸਾਰਾ, ਇਦਾਂ ਹੀ ਆ ਬਸ।
ਅੱਛਾ, ਉਹ ਪਰਲੀ ਸਾਈਡ ਵੀ ਚਮਚਾ ਮਾਰ ਮਾੜਾ ਜਿਹਾ।
ਹਾਂ ਚਮਚਾ ਮਾਰ ਲਿਆ,
ਹਾਂ, ਉਧਰ ਤਾਂ ਰਹਿ ਗਿਆ।
ਹੋ ਗਿਆ ਮਿਕਸ ਨਾ।
ਹਾਂ, ਹੋਰ ਪਾ ਪਾਣੀ।
ਤੇ ਲੋ ਮਿੱਤਰੋ, ਮਸਾਲੇ ਤਾਂ ਪਾਏ ਨਹੀਂ ਆਪਾਂ ਇਹ ਚ
ਮਸਾਲੇ ਪਾਉਣੇ ਸੀ ਪਤੰਦਰਾ।
ਹਨਾ, ਕੋਈ ਨੀ ਹੁਣ ਪਾ ਦੇਣਾ।
ਹਾਂ, ਦੇਖ ਲਓ ਬਾਈ, ਨਵਾਂ ਸਟਾਈਲ ਆਇਆ ਹੋਇਆ ਜੀ।
ਤੁਹਾਨੂੰ ਪਤਾ ਚੀਲੇ 'ਚ ਇੱਕ ਸਪੈਸ਼ਲ ਟੈਕਨੀਕ ਆ, ਤੁਸੀਂ ਜੇ ਪਾਣੀ ਵੱਧ ਪਾ ਦੋਗੇ ਨਾ, ਪਾਣੀ ਤੁਹਾਡਾ ਹੋਣਾ ਚਾਹੀਦਾ ਐਗਜ਼ੈਕਟ। ਜੇ ਪਾਣੀ ਵੱਧ ਪੈ ਗਿਆ ਤਾਂ ਇਹ ਵੀ ਚਿਪਕ ਜਾਣਾ ਤਵੇ ਤੇ, ਤੇ ਜੇ ਪਾਣੀ ਆਪਣਾ ਨੂੰ ਘੱਟ ਵੱਧ ਤੁਹਾਨੂੰ ਪਤਾ ਲੱਗ ਜਾਏਗਾ ਕਿ ਚਿਪਕੂਗਾ ਨਹੀਂ ਚਿਪਕੂਗਾ।
ਹੈਂ, ਅੱਛਾ ਅੱਛਾ,
ਇਹ ਸਾਡੇ ਨਾਲ ਜੁੜੇ ਰਹੋ।
ਜੁੜੇ ਆ ਜੁੜੇ ਆ ਸਾਰੇ, ਇਹਦੇ ਚ ਮੇਰੇ ਮਸਾਲੇ ਪਾ। ਚੱਲ ਬਈ, ਆ ਕੀ ਆ?
ਚਮਚਾ ਲੈ ਤੇਲ
ਸਾਰਾ ਚਮਚ ਚੁਮਚ ਦਾ ਹੱਥ ਚ ਫੜ ਲੈ ਕੋਈ ਚੀਜ਼।
ਆ ਫੜਦੇ ਆ।
ਚੱਲ ਇਹ ਚ ਪਾ। ਹਰਸ਼ ਤਾਂ ਬਈ ਆਪਣੇ ਹੱਥ ਛੱਡ ਗਿਆ ਪੈਰ, ਕਹਿੰਦਾ ਬਈ ਮੈਂ ਤਾਂ ਨਹੀਂ ਇਹ ਪੰਗਾ ਲੈਣ ਲੱਗਾ। ਤੇ ਹੁਣ ਭਰਾ ਤੁਹਾਡਾ ਫੇਰ ਖਤਰੇ ਦਾ ਖਿਲਾੜੀ ਤਾਂ ਤੁਹਾਨੂੰ ਪਤਾ ਮੈਂ ਹੈ ਹੀ ਆ। ਉਹ ਸਾਲੇ ਆ ਕੀ ਬਣ ਗਿਆ ਹਾਲੇ ਬਈ? ਆ ਤੇਰਾ ਹੈ ਸਿਸਟਮ ਮੋਟਾ ਜਿਹਾ ਹੀ ਆ।
ਨਹੀਂ ਨਹੀਂ ਠੀਕ ਆ ਠੀਕ ਆ,
ਉਹ ਨਹੀਂ ਆ ਬਾਈ, ਨੋ ਬ్రో ਨੋ ਬ్రో, ਗਲਤ ਬਣਾਇਆ ਸਾਲਿਆ।
ਨੋ ਗਲਤ ਹੋ ਗਿਆ, ਗਲਤ ਮੁੜ ਗਏ।
ਆ ਦੇ ਓਏ, ਇਹਦਾ ਚੀਲਾ ਵੇਖ ਲਓ ਇੱਕ ਇੰਚ। ਹਰਸ਼ ਕਹਿੰਦਾ ਹਥਿਆਰ ਦਾ ਪਤੰਦਰ ਪਹਿਲੋਂ ਕਹਿੰਦਾ ਕਹਿੰਦਾ ਮੈਨੂੰ ਬਣਾਉਣਾ ਆਉਂਦਾ ਯਾਰ। ਦੇਖ ਲਓ ਬਾਈ, ਇਹੋ ਜਿਹੇ ਬੰਦੇ ਤੇ ਵਿਸ਼ਵਾਸ ਨਾ ਕਰੋ, ਇਹੋ ਜਿਹੇ ਬੰਦੇ ਨੂੰ। ਓ ਵਾਹ ਚਾਚਾ, ਵਾਓ ਵਾਓ ਚਾਚਾ, ਚਾਚਾ ਵਾਓ
ਤੇ ਏਦਾਂ ਹੀ ਬਣ
ਚਾਚਾ ਵਾਓ। ਲੈ ਬਈ ਤੁਹਾਡੀ ਭੈਣ ਨੂੰ ਇੱਧਰ
ਇੱਧਰ ਚਾਹ ਨੂੰ ਬਾਹਰ ਆ ਗਿਆ ਤੇ ਗੁਰੀ ਆਪਣਾ ਚਿੱਲੇ ਚ ਪੀ ਲੈ।
ਇੱਧਰ ਪੈਸੇ ਚਾਹ ਚਾਹ ਮੇਰੀ ਰਿੱਝ ਰਿੱਝ ਕਮਲੀ ਹੋ ਰਹੀ ਹੈ। ਸਾਰੇ ਚੀਲੇ ਬਣਾ ਲਓ, ਚੀਲੇ ਬਣਾਓ ਦੋਸਤੋ, ਚੀਲੇ ਜਾ ਰਿਹਾ।
ਚੱਲ ਠੀਕ ਆ ਰਾਹੁਲ, ਓਕੇ। ਹਾਂ
ਤੇ ਚਾਹ ਮੇਰੀ ਰਿੱਝ ਰਿੱਝ ਕਮਲੀ ਹੋਈ। ਉਹ ਬਾਈ ਬਣ ਗਿਆ ਓਏ, ਬਣ ਗਿਆ ਬਣ ਗਿਆ ਬਣ ਗਿਆ।
ਬਾਬੇ ਸਹੀ ਸੀਗਾ। ਫੇਰ ਮੈਂ ਗਿਆ ਸੀਗਾ। ਹਾਂ
ਚੱਲ ਕੋਈ ਨਾ,
ਉਹ ਕਰ ਦੋ ਕਰ ਦੋ, ਇਹ ਚ ਪਾਣੀ ਵੱਧ ਪੈ ਗਿਆ ਭੈਣ, ਪੈ ਗਿਆ।
ਨਹੀਂ ਨਹੀਂ ਕੁਛ ਨਹੀਂ
ਚਲੋ, ਆਹ ਦੇਖੋ ਮਿੱਤਰੋ, ਮੇਰਾ ਪਹਿਲਾਂ ਐਗਜ਼ੈਕਟ ਪਰਫੈਕਟ ਸੀਗਾ ਤੇ ਹੁਣ ਇਹਨਾਂ ਨੇ ਪਾਣੀ ਪਾ ਕੇ ਥੋੜੀ ਜਿਹੀ ਇਹਦੀ ਗਰੀਬੀ ਦੀ ਕੱਢਦੀ ਹੋਈ ਹੈ।
ਕੁਛ ਨਹੀਂ ਹੋਇਆ ਹਲੇ,
ਤੇ ਮੈਂ ਤੁਹਾਨੂੰ ਕੀ ਕਿਹਾ ਸੀਗਾ? ਜਦੋਂ ਪਾਣੀ ਵੱਧ ਪੈ ਜੇ ਤਾਂ ਫੇਰ ਚੀਲਾ ਆਪਣਾ ਚਿਪਕਣ ਲੱਗ ਜਾਂਦਾ।
ਉਹ ਨਹੀਂ ਚਮਕਦਾ।
ਤੇ ਹੁਣ ਤੁਸੀਂ ਦੇਖੋਗੇ ਨੈਕਸਟ ਆਪਣੇ ਆਉਣ ਵਾਲੇ ਵਲੋਗ ਦੇ ਵਿੱਚ ਕਿ ਚੀਲਾ ਕਿਵੇਂ ਚਿਪਕਦਾ ਤੇ ਆਪਾਂ ਕੀ ਕੀ ਨਹੀਂ ਕਰਨਾ in the making of chilla.
Sheela ਬਾਈ ਕਰਕੇ ਹੁਣ ਬਣੂਗੀ ਯਾਰ ਤੇਰਾ ਅਸਲੀ।
Okay, see you guys. ਯਾਰ ਤੇਰਾ ਹਿੱਕ ਤੇ ਤਬਾਹੀ ਲੜੇ।
ਅੱਜ ਤਾਂ ਮੈਂ
ਤੇ ਹੁਣ ਗੱਲਬਾਤ ਬਣ ਗਈ ਵੈਸੇ, ਬਣ ਗਈ।
ਬਣੀ ਨਹੀਂ ਮਾਮਾ, ਆਪਾਂ ਕੋ ਕੁਕਿੰਗ ਸਕਿੱਲ ਬਹੁਤ ਆ ਗਏ ਮਾਮਾ, ਮਕੈਨੀਕਲ ਇੰਜੀਨੀਅਰ ਹੈ ਮਾਮਾ।
ਤੇ ਹੁਣ ਆਪਾਂ ਤੇ ਹੁਣ ਆਪਾਂ ਹੁਣ ਆਪਾਂ ਸ਼ੈਫ ਵੀ ਬਣਦੇ ਜਾ ਰਹੇ ਹਾਂ।
ਜੁਗਾੜ ਦਾ ਕੋਈ ਨਾ ਕੋਈ ਲਗਾ ਹੀ ਲੈਂਦੇ ਆ, ਲਗਾ ਬ్రో।
ਤੇ ਕੁੜੀ ਵਾਲਾ ਚੀਲਾ ਪਰਫੈਕਟ ਬਣ ਕੇ ਤਿਆਰ ਹੋ ਗਿਆ। ਹੁਣ ਬਣਨ ਜਾ ਰਿਹਾ ਤੀਜਾ। ਤੇ ਦੇਖੋ ਮੇਕਿੰਗ ਆਫ ਚੀਲਾ। ਨਾਲ ਆਪਣੀ ਚਾਹ ਵੀ ਰਿੱਝ ਗਈ ਹੋਈ ਹੈ ਪਰਫੈਕਟੋ। ਗਰਮੀ ਬਹੁਤ ਹੈ, ਪੱਖਾ ਚਲਾ ਲਈਏ।
ਨਹੀਂ, ਤੂੰ ਫੀਲ ਕਰ ਬ్రో ਕਿ ਸਾਡੇ ਘਰ ਦੇ, ਸਾਡੀ ਮੰਮੀਆਂ ਕਿੱਦਾਂ ਕੰਮ ਕਰਦੀਆਂ ਰਸੋਈ ਹਨਾ, ਉਸ ਚੀਜ਼ ਨੂੰ ਤੂੰ ਫੋਲੋ ਕਰ, ਨਾ ਮੈਂ ਟੇਸਟ ਕਰ।
ਕਿੱਦਾਂ ਗਰਮੀਆਂ 'ਚ ਕੰਮ ਕਰਦੇ ਨੇ ਨਾ। ਬਿਲਕੁਲ।
ਉਹ ਬਾਬੇ ਬਾਬੇ ਤੇ ਸੁਣਾ ਕਿਆ ਹਨਾ।
ਤੇ ਜੇ ਕਿਸੇ ਨੇ ਸਾਨੂੰ ਕੋਚਿੰਗ ਲੈਣੀ ਹੈਗੀ ਹੈ ਤੇ ਜਰੂਰ ਸਾਨੂੰ ਜਰੂਰ ਜਰੂਰ ਸਾਨੂੰ ਵਿਜ਼ਿਟ ਕਰਿਓ।
ਕੋਚਿੰਗ ਨਹੀਂ ਬਾਈ, ਕੋਚਿੰਗ ਆਪਾਂ ਇੱਥੇ ਦਿੰਦੇ, ਤੁਸੀਂ ਬਸ ਵੀਡੀਓ ਦੇਖੋ ਬਸ। ਦੋਸਤੋ, ਆਪਣੇ ਚਿੱਲੇ ਹੋ ਗਏ ਜੇ ਰੈਡੀ, ਨਾਲੇ ਚਾਹ ਵੀ, ਤੇ ਬਾਕੀ ਗੱਲਾਂ ਬਾਅਦ ਵਿੱਚ। ਚੈਨਲ ਸਬਸਕ੍ਰਾਈਬ ਕਰੋ ਤੇ ਤੁਸੀਂ ਬਣਾ ਕੇ ਟਰਾਈ ਕਰਿਓ। ਮਿਲਦੇ ਆ ਬਾਈ ਆਪਣੇ ਨਵੇਂ ਤੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।